ਜੈ ਕਬੀਰ, ਧੰਨ ਕਬੀਰ, ਜੈ ਭੀਮ, ਜੈ ਭਾਰਤ। ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ ਪ੍ਰਭਦਿਆਲ ਭਗਤ, ਐਕਸ ਕੌਂਸਲਰ ਜਲੰਧਰ ਤੋਂ। ਸਾਥੀਓ, ਮੈਂ ਤੁਹਾਡੇ ਨਾਲ ਜਿਹੜੀ ਅੱਜ ਫਿਰ ਦੁਬਾਰਾ ਗੱਲ ਸਾਂਝੀ ਕਰਨਾ ਚਾਹੁੰਦਾ, ਉਹ ਬਟਾਲੇ ਦੇ ਸਤਿਗੁਰੂ ਕਬੀਰ ਮਹਾਰਾਜ ਦੇ ਮੰਦਿਰ ਦੇ ਬਾਰੇ ਹੈਗਾ। ਸਾਥੀਓ, ਤਿੰਨ ਮਹੀਨੇ ਪਹਿਲਾਂ ਸਤਿਗੁਰੂ ਕਬੀਰ ਮਹਾਰਾਜ ਦਾ ਮੰਦਿਰ ਧਰਮਪੁਰਾ ਕਲੋਨੀ ਬਟਾਲੇ ਵਿੱਚ ਢਾਇਆ ਗਿਆ ਸੀ, ਜਿਹਦੇ ਵਿੱਚ ਸਾਰੇ ਹੀ ਕਬੀਰ ਪੰਥ ਵਿੱਚ ਬਹੁਤ ਵੱਡਾ ਰੋਸ ਪਾਇਆ ਜਾ ਰਿਹਾ ਸੀ। ਉਹਦੇ ਦੌਰਾਨ ਸਾਨੂੰ ਬੜੇ ਆਸ਼ਵਾਸਨ ਵੀ ਮਿਲੇ ਸੀਗੇ ਕਿ ਧਰਮ ਤੁਹਾਡਾ ਮੰਦਿਰ ਜਿਹੜਾ ਬਣਾ ਦਿੱਤਾ ਜਾਏਗਾ, ਲੇਕਿਨ ਉਹ ਜਗ੍ਹਾ ਜਿਹੜੀ ਅਲਾਟ ਹੈ, ਉਹ ਥੋੜ੍ਹੀ ਬਾਹਰ ਜਾ ਕੇ, ਥੋੜ੍ਹੀ ਦੂਰ ਜਾ ਕੇ ਅਲਾਟ ਕਰਨਾ ਚਾਹੁੰਦੇ ਸੀਗੇ, ਜਿਹੜਾ ਕਿ ਕਲੋਨੀ ਵਾਲੇ ਜਿਹੜੇ ਨੇ ਉਸ ਚੀਜ਼ ਨੂੰ ਥੋੜ੍ਹਾ ਰਾਜ਼ੀ ਨਹੀਂ ਸੀਗੇ, ਕਿਉਂਕਿ ਉਹ ਕਹਿੰਦੇ ਸਵੇਰੇ ਸ਼ਾਮ ਮੰਦਰ ਜਾਣਾ ਅਤੇ ਮੰਦਰ ਜਿਹੜਾ ਸਾਡੇ ਕਲੋਨੀ ਦੇ ਵਿੱਚ ਹੀ ਹੋਣਾ ਚਾਹੀਦਾ, ਨਾ ਕਿ ਦੋ ਤਿੰਨ ਕਿਲੋਮੀਟਰ ਬਾਹਰ। ਉਹਨਾਂ ਦੀ ਗੱਲ ਵੀ ਸਹੀ ਸੀਗੀ, ਇਸ ਲਈ ਉਹ ਕੰਮ ਜਿਹੜਾ ਡਿਲੇ ਹੁੰਦਾ ਰਿਹਾ। ਉਹਦੇ ਦੌਰਾਨ ਹੀ ਮੈਂ ਆਪਣੇ ਸਾਥੀਆਂ ਨਾਲ ਲੈ ਕੇ ਸਾਡੇ ਬਹੁਤ ਸਤਿਕਾਰਯੋਗ ਸਾਡੇ ਗੜ੍ਹੀ ਸਾਹਿਬ, ਉਹਨਾਂ ਨਾਲ ਮੇਰੀ ਗੱਲ ਹੋਈ, ਜਿਹੜੇ ਐਸ ਸੀ ਕਮਿਸ਼ਨ ਪੰਜਾਬ ਦੇ ਚੇਅਰਮੈਨ ਨੇ, ਮੈਂ ਉਹਨਾਂ ਦਾ ਸਤਿਕਾਰ ਕਰਦਾ। ਉਹਨਾਂ ਨਾਲ ਗੱਲ ਹੋਈ ਔਰ ਅਸੀਂ ਇਹ ਮਸਲਾ ਜਿਹੜਾ ਉਹਨਾਂ ਤੱਕ ਲੈ ਗਏ। ਉਹ ਨੈਸ਼ਨਲ ਐਸ ਸੀ ਕਮਿਸ਼ਨ ਜਿਹੜਾ ਵਾ, ਉਹਦੇ ਵਿੱਚ ਵੀ ਅਸੀਂ ਬਾਈ ਪੋਸਟ ਲੈਟਰ ਪਾਈ, ਉਹਨਾਂ ਦਾ ਵੀ ਨੋਟਿਸ ਜਿਹੜਾ ਵਾ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਚਲੇ ਗਿਆ। ਹਿਊਮਨ ਰਾਈਟਸ ਨੂੰ ਵੀ ਪਾਇਆ, ਉਹਨਾਂ ਦਾ ਵੀ ਗਿਆ। ਉਸ ਤੋਂ ਬਾਅਦ ਐਸ ਸੀ ਕਮਿਸ਼ਨ ਪੰਜਾਬ ਨੇ ਵੀ ਇਹਨਾਂ ਨੂੰ ਨੋਟਿਸ ਜਿਹੜੇ ਦੇ ਚੁੱਕੇ ਆ। ਹੁਣ ਤਿੰਨ ਬਾਰਾਂ ਜਿਹੜੀ ਹੈ, ਅਗਲੀ ਤਿੰਨ ਬਾਰਾਂ ਜਿਹੜੀ ਤਿੰਨ ਬਾਰਾਂ ਆਉਣੀ ਹੁਣ, ਉਹਦੇ ਤੱਕ ਵੀ ਉਹਨਾਂ ਨੇ ਇਹਨਾਂ ਨੂੰ ਡੇਟ ਦਿੱਤੀ ਹੋਈ ਹੈ ਆਪਣੇ ਜਵਾਬ ਦੇਣ ਦੀ। ਉਹਦੇ ਦੌਰਾਨ ਦਿੱਤੀ ਹੋਈ ਉਹ ਗੱਲ ਚੱਲਣ ਰਹੀ ਹੈ, ਲੇਕਿਨ ਜਿਹੜਾ ਲੋਕਾਂ ਦੇ ਵਿੱਚ ਕਾਫੀ ਰੋਸ ਸੀਗਾ ਵੀ ਤਿੰਨ ਮਹੀਨੇ ਦੇ ਵਿੱਚ ਵੀ ਅਜੇ ਤੱਕ ਕੋਈ ਸਾਡਾ ਇੱਦਾਂ ਦਾ ਕੰਮ ਨਹੀਂ ਹੋ ਰਿਹਾ ਕਿ ਅਸੀਂ ਸਾਡਾ ਮੰਦਰ ਉੱਥੇ ਸਥਾਪਿਤ ਨਹੀਂ। ਜੇ ਆਪਾਂ ਸਾਰੀਆਂ ਸਭਾਵਾਂ ਨੇ ਤਕਰੀਬਨ ਸਾਰੇ ਏਰੀਏ ਵਿੱਚੋਂ, ਸਾਰੇ ਕਾਫੀ ਪੰਜਾਬ ਦੇ ਕਾਫੀ ਏਰੀਏ, ਚਾਹੇ ਉਹ ਅੰਮ੍ਰਿਤਸਰ ਜਾਂ ਜਲੰਧਰ ਹੈ ਜਾਂ ਬਾਕੀ ਲਾਗੇ ਹਲਕੇ ਦੇ ਗੁਰਦਾਸਪੁਰ ਡਿਸਟ੍ਰਿਕਟ ਦੇ ਆ, ਉਹਨਾਂ ਨੇ ਇਕੱਠੇ ਹੋ ਕੇ ਜਿੱਥੇ ਸਾਡੀ ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਦੀ ਮੂਰਤੀ ਚੱਕੀ ਗਈ ਸੀਗੀ, ਉੱਥੇ ਜਿਹੜੀ ਉਹਨੂੰ ਸਥਾਪਿਤ ਕਰਤਾ ਗਿਆ। ਅਤੇ ਇਹ ਕਬੀਰ ਪੰਥ ਮੇਘ ਸਮਾਜ ਵਾਸਤੇ ਇੱਕ ਵਧੀਆ ਮੈਸੇਜ ਸੀ, ਵਧੀਆ ਗੱਲਬਾਤ ਹੋਈ ਹੈ ਕਿ ਚਲੋ ਲੋਕਾਂ ਦੇ ਮੰਦਰ ਵੀ ਜਿਹੜੇ ਹਰ ਥਾਂ 'ਤੇ ਬਣੇ ਹੈ, ਲੇਕਿਨ ਸਾਡੇ ਮੰਦਰ ਨਾਲ ਇੱਦਾਂ ਕਿਉਂ ਕੀਤਾ ਗਿਆ ਸੀ, ਅਤੇ ਦੁਬਾਰਾ ਮੂਰਤੀ ਉੱਥੇ ਸਥਾਪਿਤ ਕਰਤੀ ਗਈ ਹੈ। ਉੱਥੇ ਟੈਂਟ ਲਾ ਦਿੱਤਾ ਗਿਆ ਸੀ ਉੱਪਰ ਮੂਰਤੀ ਸਥਾਪਿਤ ਕਰਨ ਤੋਂ ਬਾਅਦ, ਲੇਕਿਨ ਜਿਹੜੇ ਨਾਲ ਆ ਉਹ ਵੀ ਸਤਿਗੁਰੂ ਕਬੀਰ ਸਾਹਿਬ ਦਾ ਗੁਰਦੁਆਰਾ ਹੀ ਬਣਿਆ ਹੋਇਆ, ਉਹ ਵੀ ਜਿਹੜੇ ਨਿਹੰਗ ਸਿੰਘ ਜਿਹੜੇ ਨੇ ਜਥੇਬੰਦੀਆਂ, ਉਹ ਵੀ ਸਾਡੇ ਆਪਣੇ ਭੈਣ ਭਰਾ ਹੀ ਨੇ। ਉਹਨਾਂ ਨੂੰ ਉੱਧਰੋਂ ਉਸਾਰੀ ਕੀਤੀ ਹੋਈ, ਸਾਡੀ ਉੱਧਰੋਂ ਉਸਾਰੀ ਹੋ ਗਈ ਹੈ। ਲੇਕਿਨ ਥੋੜ੍ਹਾ ਉਹਨਾਂ ਵਿੱਚ ਵੀ ਕੋਈ ਗਰਮੀ ਗਰਮ ਦਲ ਦਾ ਬੰਦਾ ਹੋਊਗਾ ਜਾਂ ਕੁਝ ਇੱਧਰੋਂ ਵੀ ਹੋ ਸਕਦੇ ਆ। ਥੋੜ੍ਹਾ ਟਕਰਾਅ ਹੋਣ ਦੇ ਨਾਲ ਉਹਨਾਂ ਨੇ ਉਹ ਟੈਂਟ ਜਿਹੜਾ ਢਾਇਆ ਗਿਆ ਸੀਗਾ ਅਤੇ ਉਹ ਉਹ ਦੁਬਾਰਾ ਪੁਲਿਸ ਉੱਥੇ ਆ ਗਈ, ਪ੍ਰਸ਼ਾਸਨ ਉੱਥੇ ਪੁਲਿਸ ਪ੍ਰਸ਼ਾਸਨ ਆ ਗਿਆ, ਪੁਲਿਸ ਨੇ ਆ ਕੇ ਰੋਕਤਾ ਅਤੇ ਉਹ ਥੋੜ੍ਹਾ ਉੱਪਰ ਜਿਹੜੀ ਉਹ ਮੂਰਤੀ ਦੇ ਉੱਪਰ ਹੀ ਉਹ ਟੈਂਟ ਰਹਿ ਗਿਆ। ਪਰ ਉਸ ਗੱਲ ਨੂੰ ਬੜਾ ਲੋਕ ਉਠਾਲ ਰਹੇ ਨੇ, ਸਾਡੇ ਹੀ ਲੋਕ, ਲੋਕਾਂ ਦੀ ਕਮੀ ਨਹੀਂ, ਸਾਡੇ ਸਾਰੇ ਹੀ ਭੈਣ ਭਰਾ ਜਿਹੜੇ ਨੇ ਬਹੁਤ ਸੂਝਵਾਨ ਆਪਾਂ, ਤਾਂ ਹੀ ਅੱਜ ਜਿਹੜੀ ਕਾਫੀ ਤੇਜ਼ੀ ਨਾਲ ਤਰੱਕੀਆਂ ਦੀ ਜਿਹੜੀ ਸਾਡੀ ਕੌਮ ਜਿਹੜੀ ਹੈ, ਕਬੀਰ ਪੰਥ ਜਿਹੜਾ ਵਾ ਪੂਰੀ ਤਰੱਕੀਆਂ ਇਮੀਡੀਏਟਲੀ ਬਹੁਤ ਤੇਜ਼ੀ ਨਾਲ ਤਰੱਕੀਆਂ 'ਤੇ ਜਾ ਰਿਹਾ। ਪਰ ਕੁਛ ਲੋਕ ਜਿਹੜੇ ਨੇ, ਮੈਂ ਉਹਨਾਂ ਅੱਗੇ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜੇ ਆਪਾਂ ਕੁਛ ਕਰ ਨਹੀਂ ਸਕਦੇ ਤਾਂ ਕਿਸੇ ਦੇ ਕਰਦੇ ਨੂੰ ਰੋਕੀਏ ਵੀ ਨਾ। ਹੁਣ ਇੱਥੇ ਕਿਹਾ ਜਾ ਰਿਹਾ ਜੀ ਫੋਟੋਆਂ ਖਿਚਾਉਣ ਗਏ ਸੀ ਕਿ ਫੋਟੋ ਖਿਚਾ ਕੇ ਆ ਗਏ ਜੀ, ਉੱਥੇ ਬੇਅਦਬੀ ਹੋ ਗਈ ਜੀ। ਯਾਰ ਕੁਛ ਫੋਟੋਆਂ ਤੁਸੀਂ ਵੀ ਖਿਚਾਉਣ ਚਲੇ ਜਾਂਦੇ ਆ, ਤਿੰਨ ਮਹੀਨੇ ਸੀ, ਤਿੰਨ ਮਹੀਨੇ ਤੋਂ ਪਹਿਲਾਂ ਜਿੰਨੀਆਂ ਮਰਜ਼ੀ ਖਿਚਾ ਆਉਂਦੇ ਤੁਸੀਂ ਵੀ। ਪਰ ਥੋੜ੍ਹਾ ਬਹੁਤਾ ਕਰੋ ਵੀ ਨਾ, ਜਾਂ ਕਰੋ ਜਾਂ ਫਿਰ ਕਰਨ ਦਿਓ ਕਿਸੇ ਨੂੰ। ਇੱਦਾਂ ਦਾ ਕੋਈ ਮਸਲਾ ਨਹੀਂ ਹੈ। ਜਿਹੜੀ ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਸਰਕਾਰ ਨੂੰ, ਸਾਡੇ ਮਾਨਯੋਗ ਮੁੱਖ ਆਪਣੇ ਕੈਬਨਿਟ ਮਿਨਿਸਟਰ ਸ਼੍ਰੀ ਮਹਿੰਦਰ ਭਗਤ ਜੀ ਔਰ ਕਲਸੀ ਸਾਹਿਬ ਸਾਡੇ ਉੱਥੋਂ ਦੇ ਐਮ ਐਲ ਏ ਨੇ, ਉਹਨਾਂ ਅੱਗੇ ਵੀ ਕਿ ਤੁਸੀਂ ਜਿਹੜੀ ਜਗ੍ਹਾ ਵਾ ਸਾਨੂੰ ਜਿੱਥੇ ਅਸੀਂ ਮੰਦਿਰ ਬਣਾਇਆ ਵਾ, ਉਹ ਜਗ੍ਹਾ ਸਾਨੂੰ ਜਿਹੜੀ ਉਹ ਅਲਾਟ ਕਰਤੀ ਜਾਵੇ, ਤਾਂ ਜੋ ਇਹ ਸਾਰਾ ਸਮਾਜ ਜਿਹੜਾ ਵਾ ਉਹ ਤੁਹਾਡੇ ਨਾਲ ਖੜ੍ਹਾ ਰਹੇ। ਇਸ ਲਈ ਜਿਹੜੀ ਜਿੱਥੇ ਮੂਰਤੀ ਸਥਾਪਨਾ ਕੀਤੀ ਗਈ ਹੈ, ਉਹ ਅੱਜ ਦੀ ਨਹੀਂ, ਬਹੁਤ ਪੁਰਾਣੀ, ਬਹੁਤ ਸਾਲਾਂ ਤੋਂ ਛਿਆਨਵੇਂ ਸਤਾਨਵੇਂ ਤੋਂ ਜਿਹੜੀ ਉੱਥੇ ਮੂਰਤੀ ਜਾਂ ਜਿਹੜਾ ਉੱਥੇ ਮੰਦਿਰ ਦੀ ਜਗ੍ਹਾ ਜਿਹੜੀ ਬਣੀ ਹੋਈ ਸੀ, ਝੰਡਾ ਚੜ੍ਹਿਆ ਸੀਗਾ, ਅਤੇ ਉੱਥੇ ਹੀ ਉਹ ਬਰਕਰਾਰ ਕਰਕੇ ਉਹਨਾਂ ਨੂੰ ਉਹ ਜਗ੍ਹਾ ਜਿਹੜੀ ਹੈ ਸਰਕਾਰ ਦੀ ਜਗ੍ਹਾ 'ਤੇ ਸਰਕਾਰ ਉਹਨਾਂ ਨੂੰ ਦਿੱਤੀ ਜਾਵੇ, ਜੇ ਉਹਨਾਂ ਨੂੰ ਹੀ ਅਲੋਟ ਕਰਤੀ ਜਾਵੇ। ਬਾਕੀ ਸਾਡਾ ਜਿਹੜਾ ਕੇਸ ਹੈ ਉਹ ਐਸਸੀ ਕਮਿਸ਼ਨ ਪੰਜਾਬ ਦੇ ਵਿੱਚ ਲੱਗਾ ਵਾ। ਸਾਨੂੰ ਐਸਸੀ ਕਮਿਸ਼ਨ ਦੇ ਚੇਅਰਮੈਨ ਜਿਹੜੇ ਗੜੀ ਸਾਹਿਬ ਹੈ, ਉਹਨਾਂ ਤੋਂ ਸਾਨੂੰ ਪੂਰੀ ਉਮੀਦ ਹੈ ਕਿ ਉਹ ਹਮੇਸ਼ਾ ਲੋਕਾਂ ਦਾ, ਗਰੀਬਾਂ ਦਾ ਔਰ ਦਲਿਤਾਂ ਦਾ ਸਾਥ ਦਿੰਦੇ ਆਏ ਆ। ਸਾਡੇ ਨਾਲ ਵੀ ਮੋਢੇ ਨਾਲ ਮੋਢਾ ਲਾ ਕੇ ਚੱਲਣ ਦੇ, ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ। ਔਰ ਜਿੱਦਾਂ ਵੀ ਫੈਸਲਾ ਐਸਸੀ ਕਮਿਸ਼ਨ ਵੱਲੋਂ ਹੋਏਗਾ, ਸਾਨੂੰ ਉਸ ਦਾ ਮਨਜ਼ੂਰ ਹੋਏਗਾ। ਔਰ ਮੈਂ ਫਿਰ ਦੁਬਾਰਾ ਬੇਨਤੀ ਕਰਦਾ ਕਿ ਜਿਹੜੇ ਪੰਜਾਬ ਸਰਕਾਰ ਹੈ, ਉਹ ਜਿਹੜੀ ਸਾਡੀ ਜਗ੍ਹਾ ਉੱਥੇ ਪਈ ਹੈ, ਉਹਨੂੰ ਅਲਾਟ ਕੀਤਾ ਜਾਵੇ। ਔਰ ਜਿਹੜਾ ਧੰਨ ਧੰਨ ਸਤਿਗੁਰੂ ਕਬੀਰ ਸਾਹਿਬ ਦੀ ਮੂਰਤੀ ਉੱਪਰ ਰੱਖ ਦਿੱਤੀ ਸੀ ਕਿ ਲੋਕਾਂ ਨੂੰ, ਉਹਦੇ ਉੱਪਰ ਜਿਹੜਾ ਵਾ ਉਹ ਉਹਨੂੰ ਛੱਤ ਪਾਉਣ ਦੀ ਜਿਹੜੀ ਹੈ ਉਹ ਵੀ ਇਜਾਜ਼ਤ ਦਿੱਤੀ ਜਾਵੇ, ਤਾਂ ਜੋ ਜਿਹੜਾ ਉਹ ਧਰਮ ਦੀ ਮਰਿਆਦਾ ਜਿਹੜੀ ਹੈ ਉਹ ਬਣੀ ਰਹੇ। ਜੈ ਕਬੀਰ, ਧੰਨ ਕਬੀਰ।